Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਵਾਂ ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਅਸੀਂ ਪਿਛਲੇ ਐਪੀਸੋਡ ਦੇ ਵਿੱਚ ਪਹਿਲੀ ਲਾਵ ਦੀ ਵਿਚਾਰ ਕੀਤੀ ਸੀ। ਅੱਜ ਅਸੀਂ ਵਧਦੇ ਹਾਂ ਦੂਸਰੀ ਲਾਵ ਤੇ। ਇਹ ਜੋ ਪਾਠ ਹੈ, ਇਹ ਜੋ ਬਾਣੀ ਹੈ ਗੁਰੂ ਰਾਮਦਾਸ ਮਹਾਰਾਜ ਦੀ, ਇਹ ਆਨੰਦ ਕਾਰਜ ਵੇਲੇ ਵਿਆਹ ਦੇ ਮੌਕੇ ਪੜ੍ਹੀ ਜਾਂਦੀ ਹੈ। ਆਓ ਦੂਸਰੀ ਲਾਵ ਦੀ ਵਿਚਾਰ ਕਰਦੇ ਹਾਂ। ਇਸ ਦੀ ਪਹਿਲੀ ਪੰਕਤੀ ਹੈ, ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਪਹਿਲਾ ਕਦਮ ਕੀ ਸੀ? ਅਸੀਂ ਪਿਛਲੀ ਐਪੀਸੋਡ 'ਚ ਜਾਣਿਆ ਸੀ, ਆਪਣੇ ਆਪ ਨੂੰ ਅੰਦਰੋਂ ਪਵਿੱਤਰ ਕਰਨਾ, ਵਿਕਾਰਾਂ ਨੂੰ ਛੱਡਣਾ, ਦੂਜਿਆਂ ਦੀਆਂ ਗਲਤੀਆਂ ਨਹੀਂ ਲੱਭਣੀਆਂ, ਆਪਣੇ ਵੱਲ ਧਿਆਨ ਦੇਣਾ, ਹਉਮੈ ਨੂੰ ਗਵਾਉਣਾ, ਕਿਉਂਕਿ ਉਸ ਨੂੰ ਛੱਡਣਾ ਪੈਂਦਾ। ਮੈਂ ਸਭ ਕੁਝ ਮੈਨੂੰ ਪਤਾ ਹੈ, ਮੈਨੂੰ ਸਭ ਕੁਝ ਆਉਂਦਾ ਹੈ, ਇਸ ਚੀਜ਼ ਨੂੰ ਛੱਡਣਾ ਤੇ ਆਪਣੇ ਉੱਤੇ ਕੰਮ ਸ਼ੁਰੂ ਕਰਨਾ ਔਰ ਸਾਰਿਆਂ 'ਚ ਇੱਕ ਪਰਮਾਤਮਾ ਨੂੰ ਦੇਖਣਾ। ਤੇ ਇੱਕ ਪਰਮਾਤਮਾ ਨੂੰ ਦੇਖਣ ਦੀ ਪ੍ਰਵਿਰਤੀ ਸੁਭਾਅ ਬਣਾਉਣ ਦਾ ਮਤਲਬ ਇਹ ਸੀ ਕਿ ਜੇ ਮੈਨੂੰ ਕੋਈ ਲੱਗਦਾ ਵੀ ਹੈ ਕਿ ਫਲਾਣਾ ਗਲਤੀ ਕਰ ਰਿਹਾ ਜਾਂ ਉਹ ਗਲਤੀ ਕਰ ਰਿਹਾ, ਤੇ ਮੈਂ ਜਾਣਾ ਕਿ ਸਾਰਿਆਂ 'ਚ ਉਹੀ ਹੈ, ਮੇਰੇ 'ਚ ਵੀ ਉਹਦੇ 'ਚ ਵੀ, ਗਲਤੀਆਂ ਮੈਂ ਵੀ ਕਰਦਾ ਹਾਂ, ਅਸੀਂ ਬਰਾਬਰ ਹਾਂ। ਤਾਂ ਫਿਰ ਮੈਂ ਆਪਣੇ ਵੱਲ ਧਿਆਨ ਦੇਵਾਂ ਕਿ ਮੈਂ ਆਪਣੀਆਂ ਜਿਹੜੀਆਂ ਕਮੀਆਂ ਕਮਜ਼ੋਰੀਆਂ ਨੇ ਉਹਨਾਂ ਨੂੰ ਕੱਢਣਾ ਆ ਤੇ ਖੁਦ ਨੂੰ ਇੰਪਰੂਵ ਕਰਨਾ। ਹੁਣ ਆ ਗਿਆ ਸੈਕੰਡ ਸਟੈਪ। ਤਾਂ ਸੈਕੰਡ ਕੀ ਹੈਗਾ ਆ, ਦੂਸਰੀ ਲਾਵ ਕੀ ਹੈਗੀ ਹੈ? ਦੂਸਰਾ ਕਦਮ ਹੈਗਾ ਕਿ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਪ੍ਰਭੂ ਮਿਲਾਪ ਵੱਲ ਅਸੀਂ ਆਪਣੇ ਅੰਦਰ ਬਾਹਰ ਹਰ ਥਾਂ ਵਸਦੇ ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਾਂ। ਉਹਦੇ ਲਈ ਦੂਸਰਾ ਜਿਹੜਾ ਕਦਮ ਹੈ, ਦੂਸਰੀ ਜਿਹੜੀ ਲਾਵ ਹੈ, ਉਹ ਹੈ ਸਦਾ ਨਾਲ ਨਿਭਣ ਵਾਲੇ ਗੁਰੂ ਗਿਆਨ ਨੂੰ ਮਿਲਣਾ। ਸਤਿਗੁਰ ਸਦਾ ਜਿਹੜਾ ਨਾਲ ਹੈ, ਸਤ ਸਦਾ, ਆਦ ਸੱਚ ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਗੁਰ, ਉਹ ਵੱਡਾ ਪਰਮਾਤਮਾ, ਉਹ ਗਿਆਨ, ਉਹ ਸਮਝ, ਤਾਂ ਉਸ ਪੁਰਖ, ਉਸ ਕਰਤੇ ਪੁਰਖ ਨੂੰ, ਉਸ ਨੂੰ ਮਿਲਣ ਵੱਲ ਜਦੋਂ ਅਸੀਂ ਵਧਣਾ ਹੈ ਤਾਂ ਉਸ ਗੁਰੂ ਗਿਆਨ ਨੂੰ ਆਪਣਾ ਆਪ ਸੌਂਪ ਦੇਣਾ, ਬਲਰਾਮ ਉਸ ਤੇ ਬਲਿਹਾਰ ਜਾਣਾ, ਆਪਣਾ ਆਪ ਉਸ ਗਿਆਨ ਨੂੰ ਸੌਂਪਣਾ। ਤੋਂ ਪਹਿਲਾਂ ਅਸੀਂ ਪ੍ਰਣ ਕੀਤਾ ਕਿ ਮੈਂ ਆਪਣੀ ਪ੍ਰਵਿਰਤੀ ਬਦਲਣੀ ਹੈ, ਮੈਂ ਆਪਣਾ ਸੁਭਾਅ ਬਦਲਣਾ ਹੈ। ਦੂਜਾ ਪ੍ਰਣ ਕੀ ਹੋ ਗਿਆ? ਹੁਣ ਮੈਂ ਗੁਰੂ ਤੋਂ ਸਿੱਖਿਆ ਲੈਣੀ ਹੈ, ਜੋ ਗੁਰੂ ਮੈਨੂੰ ਕਹਿ ਰਿਹਾ ਮੈਂ ਉਸ ਅਨੁਸਾਰ ਚੱਲਣਾ ਹੈ। ਮਿਲਣ ਤੋਂ ਭਾਵ ਹੈ ਉਸ ਨੂੰ ਆਪਣਾ ਆਪ ਸੌਂਪ ਦੇਣਾ, ਆਪਣੀਆਂ ਚਲਾਕੀਆਂ, ਆਪਣੀ ਸਿਆਣਪ ਉੱਪਰ ਨਹੀਂ ਰੱਖਣੀ। ਜੋ ਗੁਰੂ ਦਾ ਗਿਆਨ ਹੈ, ਜਿਹੜਾ ਸੱਚ ਹੈ, ਜਿਹੜਾ ਸਦਾ ਹੀ ਨਾਲ ਹੈ, ਜਿਹੜਾ ਸਦਾ ਨਿਭਦਾ ਆ ਨਾਲ, ਜਿਹੜਾ ਸੱਚੀ ਸਾਡੇ ਕੰਮ ਆਉਣ ਵਾਲਾ ਹੈ, ਉਸ ਨੂੰ ਆਪਣਾ ਆਪ ਸੌਂਪ ਦੇਣਾ ਕਿ ਨਹੀਂ, ਇਸ ਤੋਂ ਉਲਟ ਮੈਂ ਕੁਝ ਨਹੀਂ ਕਰਨਾ। ਜੋ ਗੁਰੂ ਦਾ ਗਿਆਨ ਹੈ, ਜੋ ਪਰਮਾਤਮਾ ਦੀ ਸਮਝ, ਜੋ ਰੱਬੀ ਹੁਕਮ ਮੈਨੂੰ ਅੰਦਰੋਂ ਮਿਲ ਰਿਹਾ ਹੈ ਪਰਮਾਤਮਾ ਵੱਲੋਂ, ਮੈਂ ਉਸ ਤੋਂ ਉਲਟੀ ਦਿਸ਼ਾ 'ਚ ਨਹੀਂ ਜਾਣਾ। ਐਜ਼ ਜਿੱਦਾਂ ਉਹਨੇ ਕਿਹਾ ਹੈ ਬਸ ਉੱਦਾਂ ਹੀ ਕਰਨਾ। ਉੱਥੇ ਮੈਂ ਕੋਈ ਆਪਣੀ ਵੱਖਰੀਆਂ ਚਲਾਕੀਆਂ ਨਹੀਂ ਲਾਣੀਆਂ ਕਿ ਸਾਰੇ ਕਰਦੇ ਤਾਂ ਕੀ ਹੋ ਗਿਆ। ਸੋ ਇਹ ਹੈ ਅਗਲਾ ਕਿ ਆਪਣੇ ਆਪ ਨੂੰ ਉਸ ਸਤ ਗੁਰ ਜੋ ਮੇਰੇ ਅੰਦਰ ਹੈ ਸਦਾਈ, ਆਦ ਗੁਰਏ ਨਮः, ਜੁਗਾਦ ਗੁਰਏ ਨਮः, ਸਤ ਗੁਰਏ ਨਮः, ਸ੍ਰੀ ਗੁਰਦੇਵ ਨਮः, ਜਿਹੜਾ ਆਦ ਤੋਂ ਜੁਗਾਦ ਹਮੇਸ਼ਾ ਹੀ ਮੈਨੂੰ ਹਮੇਸ਼ਾ ਉਹ ਰਾਹ ਦੱਸਦਾ ਹੈ, ਸੱਤ ਵਾਲਾ, ਸੱਚ ਵਾਲਾ, ਸਹੀ ਰਾਹ ਦੱਸਦਾ, ਉਸ ਨੂੰ ਮੈਂ ਬਲਹਾਰ ਜਾਵਾਂ। The second step towards union with the divine is to fully accept and follow Guru's wisdom, meaning to place one's trust in it.
ਸੋ ਆਪਣੀ ਪੂਰੀ ਟਰਸਟ ਰੱਖ ਕੇ, ਆਪਣਾ ਪੂਰੀ ਫੇਥ ਰੱਖ ਕੇ, ਉਹ ਜਿੰਨੀ ਵੀ ਵਰਲਡਲੀ ਕਲੈਵਰਨੈਸ ਹੈਗੀ, all those worldly devices and cleverness and worldly wisdom, ਉਹਨੂੰ ਡਿਸਕਾਰਡ ਕਰਕੇ I shall submit myself to that divine wisdom, ਕਿ ਇਹਨੇ ਜੋ ਕਿਹਾ ਹੈ ਮੈਂ ਉਸ ਅਨੁਸਾਰ ਹੀ ਚੱਲਣਾ। ਅਗਲੀ ਪੰਕਤੀ ਦੇਖੋ, ਫਿਰ ਕੀ ਹੋਏਗਾ ਜੀ? ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀ। ਤੋਂ ਪਿਛਲੇ ਜਿਹੜੀ ਲਾਮ ਸੀ ਉਹ 'ਚ ਸੀ ਕਿ ਆਪਣੇ ਮਨ ਦੀ ਹਉਮੈ ਕੱਢਣੀ ਹੈ। ਹੁਣ ਜਦੋਂ ਮੈਂ ਗੁਰੂ ਨੂੰ ਆਪਣਾ ਆਪ ਸੌਂਪਾਂਗਾ ਤੇ ਫਿਰ ਮੇਰੇ ਅੰਦਰੋਂ ਹਉਮੈ ਜਾਏਗੀ। ਗੁਰੂ ਗਿਆਨ ਨੂੰ ਸਮਰਪਿਤ ਹੋਣ ਨਾਲ, ਸਮਰਪਿਤ, ਸਮਰਪਣ, ਕੰਪਲੀਟ ਸਬਮਿਸ਼ਨ ਮੀਨਸ ਉਹੀ ਗੱਲ ਕਿ ਹੋਰ ਇੰਜ ਵੀ ਕਰ ਲੈਂਦੇ ਆ, ਇੰਜ ਵੀ ਕਰ ਲੈਂਦੇ ਆ, ਆਪਣੇ ਜੋ ਜਿੱਦਾਂ ਸਾਨੂੰ ਸੌਖਾ ਲੱਗਦਾ ਉਸ ਅਨੁਸਾਰ ਨਹੀਂ, ਜੋ ਗੁਰੂ ਕਹਿ ਰਿਹਾ ਹੈ, ਜੋ ਪ੍ਰਮਾਤਮਾ ਦਾ ਹੁਕਮ ਹੈ, ਉਸ ਨੂੰ ਸਿਰ ਮੱਥੇ ਮੰਨਣਾ, ਭਾਵੇਂ ਜਿਵੇਂ ਵੀ ਹੈ, ਕਿਉਂਕਿ ਉਹੀ ਸਹੀ ਰਾਹ ਹੈ, ਉਹੀ ਧਰਮ ਹੈ, ਜਿਵੇਂ ਅਸੀਂ ਪਿਛਲੇ ਐਪੀਸੋਡ 'ਚ ਜ਼ਿਕਰ ਕੀਤਾ ਸੀ। ਸੋ ਗੁਰੂ ਗਿਆਨ ਨੂੰ ਸਮਰਪਿਤ ਹੋਣ ਨਾਲ ਮਨ ਅੰਦਰੋਂ ਸਾਰੇ ਭੈ, ਡਰ, ਫਿਕਰ ਮੁੱਕਦੇ ਨੇ, ਡਰ ਨੇ, ਚਿੰਤਾਵਾਂ ਨੇ। ਹੁਣ ਜਦੋਂ ਅਸੀਂ ਵਿਆਹ ਦੇ ਮੌਕੇ ਇਹ ਲਾਵਾਂ ਪੜ੍ਹ ਰਹੇ ਹਾਂ, ਇੱਕ ਫਿਕਰ ਹੈ, ਇੱਕ ਚਿੰਤਾ ਹੈ ਕਿ ਪਤਾ ਨਹੀਂ ਅਸੀਂ ਇੱਕ ਦੂਜੇ ਨਾਲ ਨਿਭਾ ਪਾਵਾਂਗੇ ਕਿ ਨਹੀਂ, ਪਤਾ ਨਹੀਂ ਇਹ ਇੱਦਾਂ ਗਲਤੀ ਕਰੇਗਾ, ਪਤਾ ਨਹੀਂ ਸੁਭਾਅ ਕਿਹੋ ਜਿਹਾ ਹੋਏਗਾ। ਤਾਂ ਦੋਨੋਂ ਜੀ ਜਿਹੜੇ ਗੁਰੂ ਦੇ ਸਾਹਮਣੇ ਬੈਠੇ ਆ, ਉਹ ਦੋਨੋਂ ਆਪਣੇ ਆਪ ਨੂੰ ਜਦੋਂ ਗੁਰੂ ਨੂੰ ਸੌਂਪ ਦੇਣ, ਦੇਖੋ ਜਦੋਂ ਮਤ ਇੱਕ ਹੋਵੇ ਫਿਰ ਮਤਭੇਦ, ਫਿਰ ਲੜਾਈ ਝਗੜੇ ਨਹੀਂ ਹੁੰਦੇ। ਠੀਕ ਹੈ, ਥੋੜ੍ਹਾ ਬਹੁਤਾ ਜੋ ਸੰਸਾਰਿਕ ਕਾਰ ਵਿਹਾਰ ਨੇ ਉਹਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਹੁੰਦੀ ਹੈ, ਆਪਣੀ ਆਪਣੀ ਸੋਚ ਹੁੰਦੀ ਹੈ, ਪਰ ਜਦੋਂ ਇਕੱਠੇ ਬੈਠਣਾ, ਜਦੋਂ ਇਕੱਠੇ ਜੀਵਨ ਗੁਜ਼ਾਰਨਾ ਹੈ, ਉਹ ਭਾਵੇਂ ਪਤੀ ਪਤਨੀ ਹੈ, ਭਾਵੇਂ ਭੈਣ ਭਰਾ ਨੇ, ਭਾਵੇਂ ਦੋਸਤ ਮਿੱਤਰ ਨੇ, ਭਾਵੇਂ ਗੁਰੂ ਨਾਲ ਸਿੱਖ ਦਾ ਰਿਸ਼ਤਾ ਤੇ ਭਾਵੇਂ ਪਰਮਾਤਮਾ ਨਾਲ ਭਗਤ ਦਾ ਰਿਸ਼ਤਾ, ਉੱਥੇ ਕਰਨਾ ਕੀ ਹੈ? ਉੱਥੇ ਉਹ ਡਰ ਮੁੱਕ ਜਾਏ, ਉਹ ਫਿਕਰ ਮੁੱਕ ਜਾਏ ਕਿ ਮੇਰੇ ਨਾਲ ਨਾਰਾਜ਼ ਨਾ ਹੋ ਜਾਵੇ ਕਿਤੇ, ਜਾਂ ਇਹ ਇੱਦਾਂ ਨਾ ਕਰ ਦੇਵੇ ਮੇਰੇ ਨਾਲ। gurbani 'ਚ ਆਸਾ ਦੀ ਵਾਰ ਵਿੱਚ ਗੁਰੂ ਅੰਗਦ ਸਾਹਿਬ ਨੇ ਬੜੀ ਸੋਹਣੀ ਗੱਲ ਕਹੀ ਨਾ ਕਿ ਉਹ ਸੇਵਕ ਸੇਵਕ ਨਹੀਂ, ਉਹ ਆਸ਼ਿਕ ਨਹੀਂ, ਉਹ ਪਿਆਰ ਕਰਨ ਵਾਲਾ ਨਹੀਂ ਜੇ ਅੰਦਰ ਡਰ ਹੀ ਪਿਆ ਹੋਇਆ ਹਜੇ ਕਿ ਕਿਤੇ ਮੈਨੂੰ ਛੱਡ ਹੀ ਨਾ ਦੇਵੇ, ਕਿਤੇ ਮੈਨੂੰ ਧੋਖਾ ਹੀ ਨਾ ਦੇ ਦੇਵੇ, ਕਿਤੇ ਮੇਰੀ ਗੱਲ ਮੰਨੇਗਾ ਵੀ ਕਿ ਨਹੀਂ ਮੰਨੇਗਾ। ਤਾਂ ਉਹ ਸਾਰੇ ਡਰ ਫਿਕਰ ਉਦੋਂ ਮੁੱਕਦੇ ਜਦੋਂ ਅਸੀਂ ਆਪਣੇ ਆਪ ਨੂੰ ਸੌਂਪ ਦਿੰਦੇ ਹਾਂ। ਤਾਂ ਦੋਵੇਂ ਜੀ, ਲੜਕਾ ਅਤੇ ਲੜਕੀ, ਜੋ ਇਸ ਵੇਲੇ ਆਨੰਦ ਕਾਰਜ ਦੇ ਵੇਲੇ ਗੁਰੂ ਦੇ ਸਾਹਮਣੇ ਬੈਠੇ, ਉਹ ਵੀ ਤੇ ਜਿੰਨੀ ਸੰਗਤ ਅਸੀਂ ਸਾਰੇ ਬੈਠੇ ਹਾਂ, ਜਦੋਂ ਅਸੀਂ ਇੱਕ ਗੁਰੂ ਨੂੰ ਸਮਰਪਿਤ ਹੋ ਗਏ, ਜਦੋਂ ਇੱਕੋ ਦੀ ਮੱਤ ਅਸੀਂ ਲੈ ਰਹੇ ਹਾਂ, ਫਿਰ ਅੰਦਰੋਂ ਡਰ ਭੈ ਮੁੱਕਦੇ ਨੇ, ਭਰੋਸਾ ਕਰਨਾ ਆਉਂਦਾ ਹੈ। ਭਰੋਸਾ ਸਭ ਤੋਂ ਵੱਡਾ ਮਨੁੱਖੀ ਗੁਣ ਹੈ, ਸਭ ਤੋਂ ਪਹਿਲਾ। ਤੋ ਉਹ ਆਪਸੀ ਭਰੋਸਾ ਜਿੱਥੇ ਹੁੰਦਾ ਉੱਥੇ ਡਰ ਭੈ, ਡਰ ਫਿਕਰ ਨਹੀਂ ਹੁੰਦੇ, ਅਤੇ ਹਉਮੈ ਵਾਲੀ ਮੈਲ ਦੂਰ ਹੁੰਦੀ ਹੈ, ਮੈਂ ਮੇਰੀ ਵਾਲੀ। ਹੁਣ ਜਿੱਥੇ ਮੈਂ ਮੇਰੀ ਆ ਉੱਥੇ ਡਰ ਫਿਕਰ ਵੀ ਹੈ, ਇਹ ਮੇਰਾ ਆ, ਕੋਈ ਖੋਹ ਨਾ ਲਵੇ। ਉਹ ਪੋਜੈਸਿਵਨੈਸ ਜਿਹੜੀ ਹੈ ਨਾ ਉਸ ਨੂੰ ਤੋੜਦੀ ਹੈ। ਉਹ ਜਿਹੜੀ ਵਿਜ਼ਡਮ ਹੈ, ਉਹ ਜਿਹੜੀ ਨੌਲੇਜ, ਉਹ ਗਿਆਨ ਜਿਹੜਾ ਗੁਰੂ ਵਾਲਾ, ਇਸ ਚੀਜ਼ ਨੂੰ ਤੋੜਦਾ ਕਿ ਨਹੀਂ, ਅਸੀਂ ਸਾਰੇ ਉਸ ਪ੍ਰਮਾਤਮਾ ਦੇ ਰੂਪ ਆ। ਸਾਡੀ ਪ੍ਰਵਿਰਤੀ ਇਹ ਬਣਦੀ ਕਿ ਸਾਰਿਆਂ 'ਚ ਇੱਕ ਬਰਾਬਰ ਅਸੀਂ ਜਾਣਦੇ। ਇਹ ਨਹੀਂ ਕਿ ਮੈਂ ਵੱਡਾ ਆ, ਮੈਂ ਸਿਆਣਾ ਆ, ਜਾਂ ਤੂੰ ਵੱਡਾ ਆ, ਤੂੰ ਸਿਆਣਾ, ਐਸਾ ਕੁਛ ਨਹੀਂ ਹੈ। ਉਹ ਡਿਫਰੈਂਸਸ ਮੁਕਾ ਕੇ ਇਹੋ ਜਿਹੀ ਬਰਾਬਰੀ ਦਿੰਦੀ ਹੈ ਕਿ ਫਿਰ ਮੈਂ ਮੇਰੀ ਵਾਲੀ ਦੇਖੋ, ਮੈਂ ਮੇਰੀ ਦੋਨੋਂ ਤਰੀਕੇ ਦੀ ਹੈ। ਇੱਕ ਮੈਂ ਕਿ ਮੈਂ ਬੜਾ ਸਿਆਣਾ, ਮੈਂ ਬੜਾ ਵੱਡਾ, ਮੈਂ ਬੜਾ ਤਾਕਤਵਰ, ਮੈਂ ਗਲਤੀ ਕਰਦਾ ਹੀ ਨਹੀਂ, ਇਹ ਸੁਪੀਰੀਅਰਿਟੀ ਕੰਪਲੈਕਸ ਲੈ ਜਾਂਦੀ ਹੈ, ਆਕੜ, ਅਹੰਕਾਰ। ਦੂਜੀ ਮੈਂ ਜਿਹੜੀ ਹੈ ਉਹ ਥੱਲੇ ਲੈ ਕੇ ਜਾਂਦੀ ਹੈ ਸਾਨੂੰ, ਬੁਜ਼ਦਿਲ, ਕਾਇਰ, ਡਰਪੋਕ ਬਣਾਉਂਦੀ ਹੈ, ਸਾਨੂੰ ਕਮਜ਼ੋਰ ਬਣਾਉਂਦੀ ਹੈ, ਅਸੀਂ ਡਰਪੋਕ ਬਣ ਜਾਂਦੇ। ਇੱਕ ਉਹ ਮੈਂ ਵੀ ਹੈ, ਮੈਨੂੰ ਤੇ ਕੁਝ ਵੀ ਨਹੀਂ ਮਿਲਦਾ, ਮੈਨੂੰ ਸਾਰੇ ਧੋਖਾ ਦੇ ਦਿੰਦੇ ਨੇ, ਮੈਨੂੰ ਇਹ ਵੀ ਨਹੀਂ ਆਉਂਦਾ, ਉਹ ਵੀ ਨਹੀਂ ਆਉਂਦਾ, ਮੈਂ ਛੋਟਾ। ਇਹ ਇਨਫੀਰੀਅਰਿਟੀ ਕੰਪਲੈਕਸ ਲੈ ਕੇ ਜਾਣ ਵਾਲੀ ਵੀ ਈਗੋ ਹੀ ਹੈ, ਵੀ ਤੇ ਮੈਂ ਹੀ ਹੈ ਨਾ। ਇਸ ਮੈਂ ਨੂੰ ਖਤਮ ਜਦੋਂ ਕੀਤਾ, ਉਹ ਕਿਹਨੇ ਕੀਤਾ? ਗੁਰੂ ਦੇ ਗਿਆਨ ਨੂੰ ਜਦੋਂ ਆਪਣਾ ਆਪ ਸੌਂਪਿਆ ਕਿ ਸਭ ਗੋਬਿੰਦ ਹੈ, ਸਾਰੇ ਬਰਾਬਰ ਹਾਂ, ਸਾਰਿਆਂ 'ਚ ਬਰਾਬਰ ਪਰਮਾਤਮਾ ਹੈ, ਨਾ ਮੈਂ ਵੱਡਾ ਹਾਂ ਕਿਸੇ ਤੋਂ, ਨਾ ਮੈਂ ਕਿਸੇ ਤੋਂ ਛੋਟਾ ਹਾਂ, ਬਰਾਬਰ ਹਾਂ। ਸਤਿਕਾਰ ਸਾਰਿਆਂ ਦਾ ਆ, ਪਰ ਘੱਟ ਕੋਈ ਨਹੀਂ, ਮੂਰਖ ਕੋਈ ਨਹੀਂ, ਸਿਆਣਾ ਕੋਈ ਨਹੀਂ, ਹਰ ਕੋਈ ਆਪਣੇ ਹਿਸਾਬ ਨਾਲ ਜੀ ਰਿਹਾ, ਜਿੰਨੀ ਜਿੰਨੀ ਉਹਨੂੰ ਸੁਰਤ ਮਿਲੀ, ਜਿੰਨੀ ਜਿੰਨੀ ਉਹਨੂੰ ਸਮਝ ਆ ਰਹੀ ਹੈ। ਦੇਖੋ, ਗਲਤੀਆਂ ਹਰ ਕੋਈ ਕਰਦਾ, ਅਸੀਂ ਵੀ ਕਰਦੇ ਹਾਂ। ਇਸ ਚੀਜ਼ ਨੂੰ ਅਹਿਸਾਸ ਲੈ ਕੇ ਆਉਣਾ, ਫਿਰ ਕੀ ਹੋਏਗਾ ਕਿ ਜਦੋਂ ਕੋਈ ਦੂਜਾ ਬੰਦਾ ਗਲਤੀ ਵੀ ਕਰਦਾ ਤੇ ਫਿਰ ਅਸੀਂ ਗੁੱਸੇ 'ਚ ਆ ਕੇ ਲੜਦੇ ਨਹੀਂ, ਝਗੜਦੇ ਨਹੀਂ, ਪਤਾ ਹੈ ਕਿ ਕੋਈ ਗੱਲ ਨਹੀਂ। ਫਿਰ ਸਮਝ ਆ ਜਾਂਦੀ ਹੈ ਕਿ ਭੁੱਲਣ ਅੰਦਰ ਸਭ ਕੋ, ਹਰ ਕੋਈ ਭੁੱਲਦਾ ਹੈ, ਮਨੁੱਖ ਭੁੱਲਣਹਾਰ ਹੀ ਹੈ। ਅਭੁੱਲ ਗੁਰੂ ਕਰਤਾਰ, ਇੱਕ ਉਹ ਪ੍ਰਮਾਤਮਾ ਜਾਂ ਗੁਰੂ ਉਹੀ ਹੈ ਜੋ ਨਹੀਂ ਭੁੱਲਦਾ। ਤੋ ਇਹ ਮੈਂ ਮੇਰੀ ਮੁੱਕੇ ਕਿ ਫਿਰ ਡਰ ਫਿਕਰ ਮੁੱਕ ਜਾਣਗੇ, ਫਿਰ ਚਿੰਤਾ ਮੁੱਕ ਜਾਏਗੀ। ਤੋ ਜੋ ਦੂਸਰੀ ਲਾਮ ਹੈ, ਮੈਂ ਗੁਰੂ ਨੂੰ ਆਪਣਾ ਆਪ ਸੌਂਪਦਾ ਹਾਂ। ਮੱਥਾ ਟੇਕਣ ਲੱਗਿਆ, ਫਿਰ ਇਹ ਮੱਥਾ ਟੇਕਣਾ ਉਸ ਵੇਲੇ ਕਿ ਮੈਂ ਹੁਣ ਗੁਰੂ ਨੂੰ ਆਪਣਾ ਆਪ ਸੌਂਪ ਦਿੰਦਾ ਕਿ ਇਸ ਦੇ ਗਿਆਨ ਦੇ ਨਾਲ ਮੇਰੇ ਅੰਦਰੋਂ ਮੈਂ ਵਾਲੀ ਭਾਵਨਾ ਜਾਏਗੀ, ਜਿਹੜੀ ਜਾਂ ਤਾਂ ਮੈਨੂੰ ਬੜੀ ਉੱਤੇ ਚੜ੍ਹਾ ਦਿੰਦੀ ਜਾਂ ਬਿਲਕੁਲ ਥੱਲੇ ਡੇਗ ਦਿੰਦੀ ਹੈ। ਹਰ ਵੇਲੇ ਮੈਂ ਦੁਖੀ ਹੁੰਦਾ, ਤੇ ਨਾਲੇ ਫਿਰ ਉਹ ਦੁੱਖ, ਉਹ ਜਿਹੜੇ ਅੰਦਰਲੇ ਡਰ, ਫਿਕਰ, ਚਿੰਤਾਵਾਂ ਇਸ ਨਾਲ ਮੁੱਕਣਗੇ। ਅਗਲੀ ਪੰਕਤੀ ਦੇਖੋ, ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੈ RAM ਹਦੂਰੇ। ਜਦੋਂ ਰਾਮ, ਅਸੀਂ ਪਿਛਲੇ 'ਚ ਵੀ ਜ਼ਿਕਰ ਕੀਤਾ ਸੀ, ਹਦੂਰ ਜਿਹੜਾ ਹਾਜ਼ਰ ਨਾਜ਼ਰ ਹੈ, ਹਰ ਵੇਲੇ ਹਰ ਜਗ੍ਹਾ ਆ, ਜਦੋਂ ਉਹਨੂੰ ਜੇ ਵੇਖੀਏ, ਉਹਨੂੰ ਵੇਖਣ ਦਾ ਤਰੀਕਾ ਸਿਰਫ ਗਿਆਨ ਹੈ, ਸਮਝ ਹੈ, ਸਮਝ ਲੈਣਾ, ਜਾਣ ਲੈਣਾ ਕਿ ਏਕ ਅਨੇਕ ਵਿਆਪਕ ਪੂਰਕ ਘਟ ਘਟ ਸਾਰਿਆਂ ਦੇ ਅੰਦਰ, ਹਰ ਦਿਲ ਦੇ ਅੰਦਰ, ਸਭ ਮੈਂ ਜੋਤ ਜੋਤ ਹੈ ਸੋਈ, ਉਹੀ ਵਿਆਪ ਰਿਹਾ ਆ। ਇਹ ਜਦੋਂ ਅਸੀਂ ਦੇਖਦੇ ਹਾਂ, ਫਿਰ ਮੈਂ ਮੇਰੀ ਮੁੱਕਦੀ ਹੈ, ਡਰ ਫਿਕਰ ਮੁੱਕਦੇ ਨੇ ਗੁਰੂ ਦੇ ਗਿਆਨ ਦੇ ਨਾਲ। ਫਿਰ ਜਦੋਂ ਸਾਰਿਆਂ 'ਚ ਇੱਕ ਪ੍ਰਮਾਤਮਾ ਦਿਸਦਾ ਆ, ਫਿਰ ਇੱਕ ਨਿਰਮਲ ਪਵਿੱਤਰ ਭਾਉ, ਇੱਥੇ ਭਾਉ ਡਰ ਨਹੀਂ ਹੈ, ਇੱਥੇ ਉਹ ਪਿਆਰ ਹੈ, ਇੱਥੇ ਉਹ ਸਤਿਕਾਰ ਹੈ, ਉਹ ਆਪਸੀ ਸਤਿਕਾਰ। ਭੋਲਿਆ ਜੀ ਨੂੰ ਜੀ ਹੁੰਦੀ ਹੈ, ਹੋਰ ਮੁਹੱਬਤ ਕੀ ਹੁੰਦੀ ਹੈ? ਕਿਸੇ ਵੀ ਰਿਸ਼ਤੇ ਦੇ ਵਿੱਚ ਜਦੋਂ ਅਸੀਂ ਕਹਿੰਦੇ ਨਾ, gurbani ਸਾਨੂੰ ਪਿਆਰ ਕਰਨਾ ਸਿਖਾ ਰਹੀ ਹੈ ਸਾਰਿਆਂ ਦੇ ਨਾਲ, ਉਹ ਪ੍ਰੇਮ ਕੀ ਹੈ? ਉਹ ਇਹੀ ਨਿਰਮਲ ਭਾਵ ਹੈ, ਇੱਕ ਪਵਿੱਤਰ ਅਹਿਸਾਸ, ਇੱਕ ਪਵਿੱਤਰ ਸਤਿਕਾਰ ਸਾਰਿਆਂ ਦਾ, ਇੱਕ ਦੂਜੇ ਦੇ ਨਾਲ ਸਹੀ ਤਰ੍ਹਾਂ ਮਿਲ ਵਰਤਣ ਸਾਨੂੰ ਆ ਜਾਵੇ, ਇਸ ਕਾਇਨਾਤ ਨਾਲ, ਇਸ ਪੂਰੀ ਸ੍ਰਿਸ਼ਟੀ ਨਾਲ ਸਾਡਾ ਇੱਕ ਰਿਲੇਸ਼ਨ ਬਣ ਜਾਵੇ, ਇਹ ਹੈ ਨਿਰਮਲ ਭਉ ਪਾਇਆ, ਉਦੋਂ ਮਿਲਦਾ ਆ ਹਰ ਗੁਣ ਗਾਇਆ। ਜਦੋਂ ਰੱਬੀ ਗੁਣ ਆਪਣੇ ਅੰਦਰ ਵਸਾਉਂਦੇ ਆ, ਫਿਰ ਅੰਦਰੋਂ ਨਿਰਮਲ ਭਉ ਆਉਂਦਾ ਆ, ਫਿਰ ਅਸੀਂ ਉਸ ਨੂੰ ਪ੍ਰਮਾਤਮਾ ਨੂੰ ਸਾਰਿਆਂ 'ਚ ਦੇਖਦੇ ਹਾਂ। ਸੋ ਗੁਰੂ ਗਿਆਨ ਵਾਲੇ ਨਿਰਮਲ ਭਉ ਉਸ ਮਰਿਆਦਾ ਵਿੱਚ ਜਦੋਂ ਅਸੀਂ ਆਉਂਦੇ ਹਾਂ, ਹੁਕਮ ਦੀ ਮਰਿਆਦਾ ਦੇ ਵਿੱਚ ਆਪਣੇ ਅੰਦਰ ਉਤਾਰ ਕੇ ਜਦ ਰੱਬੀ ਗੁਣ, ਸ਼ੁਕਰਾਨਾ, compassion, kindness, contentment, gratitude, all these divine virtues, ਇਹ ਜਦੋਂ ਪਿਆਰ ਹੋ ਗਿਆ, ਦਇਆ, ਖਿਮਾ, ਸ਼ੁਕਰਾਨਾ, ਸੰਤੋਖ, ਇਹ ਗੁਣ ਜਦੋਂ ਅਸੀਂ ਆਪਣੇ ਅੰਦਰ ਲੈ ਕੇ ਜਾਂਦੇ, ਫਿਰ ਹਰ ਜਗ੍ਹਾ ਮੌਜੂਦ ਪ੍ਰਮਾਤਮਾ ਨੂੰ ਅਸੀਂ ਆਪਣੇ ਅੰਦਰ ਬਾਹਰ ਵੇਖ ਲੈਂਦੇ ਹਾਂ, ਜਾਣ ਲੈਂਦੇ ਹਾਂ। ਪਹਿਲੀ ਲਾਂਭ ਸੀ ਸਾਰਿਆਂ 'ਚ ਉਸ ਨੂੰ ਦੇਖਣਾ, ਇਹ ਪ੍ਰਕਿਰਤੀ, ਇਹ ਪ੍ਰਵਿਰਤੀ ਬਣਾਉਣੀ ਹੈ, ਇਹ ਆਪਣਾ ਨੇਚਰ, ਆਪਣਾ ਅਸੀਂ ਸੁਭਾਅ ਬਣਾਉਣਾ ਹੈ। ਤੇ ਨਾਲ ਫਿਰ ਅਗਲੀ 'ਚ ਆ ਗਿਆ ਕਿ ਮੈਂ ਗੁਰੂ ਗਿਆਨ ਨੂੰ ਸੌਂਪਣਾ, ਜਿਹਦੇ ਨਾਲ ਮੇਰੇ ਅੰਦਰੋਂ ਮੈਂ ਮੁੱਕੇ, ਮੇਰੇ ਡਰ ਫਿਕਰ ਮੁੱਕਣ ਤੇ ਮੈਂ ਸਾਰਿਆਂ 'ਚ ਉਸ ਰਾਮ ਨੂੰ, ਉਸ ਪ੍ਰਮਾਤਮਾ ਨੂੰ ਦੇਖਾਂ, ਸਾਰਿਆਂ ਦੇ ਨਾਲ ਮੈਂ ਪ੍ਰੇਮ ਕਰ ਸਕਾਂ, ਸਾਰਿਆਂ ਦੇ ਨਾਲ ਮੇਰਾ ਨਿਰਮਲ ਭਾਉ, ਇੱਕ ਸਤਕਾਰ, ਇੱਕ ਇੱਜ਼ਤ ਉਹ ਮੈਨੂੰ ਆ ਜਾਵੇ ਕਰਨੀ। ਉਹ ਸਿਰਫ ਆਲੇ ਦੁਆਲੇ ਜੀਆਂ ਦੀ ਹੀ ਨਹੀਂ, ਹਰ ਇੱਕ ਸ਼ੈ ਜੋ ਉਸ ਪ੍ਰਮਾਤਮਾ ਦੀ ਬਣਾਈ ਹੋਈ ਇਸ ਕਾਇਨਾਤ ਵਿੱਚ ਹੈ। By living with the discipline taught by the Guru in that wisdom, and by feeling thankful for divine qualities, divine virtues like gratitude, contentment, love, compassion, kindness, the divine, that Lord is seen everywhere, both within and around. ਅਗਲੀ ਪੰਕਤੀ ਦੇਖੋ ਜੀ, ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ, ਹਰ ਆਤਮ RAM ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਹੁਣ ਇੱਥੇ ਸਮਝ ਆ ਜਾਂਦੀ ਹੈ। ਤਾਂ ਗੁਰੂ ਨੂੰ ਜਦੋਂ ਆਪਣਾ ਆਪ ਸੌਂਪਿਆ, ਉਸ ਗਿਆਨ ਨੂੰ ਸੌਂਪਿਆ, ਜਦੋਂ ਉਸ ਅਨੁਸਾਰ ਜੀਣ ਲੱਗ ਗਏ, ਫਿਰ ਇਹ ਸਮਝ ਆ ਜਾਂਦੀ ਹੈ ਕਿ ਹਰ ਥਾਂ ਭਰਪੂਰ, ਭਰਪੂਰ ਐਨ ਪੂਰਾ, ਕਿਤੇ ਘੱਟ ਨਹੀਂ ਹੈ ਰੱਬ, ਕਿਸੇ 'ਚ ਘੱਟ ਨਹੀਂ ਹੈ, ਕਿਸੇ 'ਚ ਕਮੀ ਨਹੀਂ ਹੈ, ਸਾਰਿਆਂ 'ਚ ਬਰਾਬਰ ਹੈ। ਕਿਸੇ ਨੂੰ ਅਹਿਸਾਸ ਹੈ, ਕਿਸੇ ਨੂੰ ਨਹੀਂ। ਗੁਣ ਸਾਰਿਆਂ 'ਚ ਹੀ ਨੇ, ਸਾਰਿਆਂ 'ਚ ਹੀ ਚੰਗਿਆਈਆਂ ਨੇ, ਪਰ ਮੈਂ ਸਿਰਫ ਔਗਣ ਹੀ ਦੇਖੀ ਜਾਂਦਾ ਹਾਂ। ਤਾਂ ਭਰਪੂਰ ਹੈ ਪ੍ਰਮਾਤਮਾ, ਭਰਪੂਰ ਹੈ, ਸਾਰਿਆਂ ਦੇ ਵਿੱਚ ਭਰਿਆ ਹੋਇਆ। ਵਸਦੇ ਪ੍ਰਮਾਤਮਾ ਨੇ ਸਾਡੇ ਅੰਦਰ ਵੀ ਆਤਮ ਰੂਪ, ਜਿਹੜਾ ਸਾਡਾ ਜੀਵਨ ਹੈ, ਸਾਡੀ ਆਤਮਾ ਕਹਿ ਲਓ, ਸੋਲ ਕਹਿ ਲਓ, ਲਾਈਫ ਕਹਿ ਲਓ, ਜੋਤ ਕਹਿ ਲਓ, ਜੋ ਵੀ ਮਰਜ਼ੀ ਕਹਿ ਲਓ, ਵਰਡਸ ਨੇ, ਇਹ ਸਾਰੇ ਅਲੱਗ-ਅਲੱਗ ਭਾਸ਼ਾਵਾਂ ਦੇ ਲਫ਼ਜ਼ ਨੇ। ਤਾਂ ਸਾਡੇ ਅੰਦਰ ਜਿਹੜੀ ਜੀਵਨ ਜੋਤ ਹੈ, ਉਹ ਪ੍ਰਮਾਤਮਾ ਆਪ ਸਾਰਿਆਂ ਦੇ ਵਿੱਚ ਉਹੀ ਜੋਤ, ਪਰਿਪੂਰਨ ਜੋਤ, ਘੱਟ ਨਹੀਂ ਹੈ, ਕਿਸੇ 'ਚ ਘੱਟ ਨਹੀਂ। ਇਹ ਨਹੀਂ ਕਿ ਪਤਨੀ 'ਚ ਘੱਟ ਹੈ ਤੇ ਪਤੀ ਪਰਮੇਸ਼ਰ ਜ਼ਿਆਦਾ ਆ, ਨਹੀਂ, ਦੋਨੋਂ ਬਰਾਬਰ ਪਰਮੇਸ਼ਰ ਦਾ ਰੂਪ ਨੇ, ਬਰਾਬਰ, ਕਿਉਂਕਿ ਉਹੀ ਜੋਤ ਭਰਪੂਰ ਵਸ ਰਹੀ ਹੈ। ਸਾਰਾ ਪਸਾਰਾ ਸਾਰੀ ਰਚਨਾ ਦੇ ਵਿੱਚ ਹੀ, ਜੋ ਆਲੇ ਦੁਆਲੇ ਮੇਰੇ, ਜੋ ਬੋਲਤ ਹੈ ਮ੍ਰਿਗਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ, ਇਹਨਾਂ ਸਾਰਿਆਂ ਦੇ ਵਿੱਚ ਹੀ ਉਹ ਹੈ।
ਰਚਨਾ ਵੀ ਉਹ ਕਰ ਰਿਹਾ ਹੈ, ਨਿਵਾਸ ਵੀ ਉਹ ਖੁਦ ਹੀ ਉਸ ਦਾ ਕੀਤਾ ਹੋਇਆ ਹੈ, ਬਣਾਉਂਦਾ ਵੀ ਹੈ, ਸਾਰਿਆਂ ਵਿੱਚੋਂ ਰਹਿੰਦਾ ਵੀ ਹੈ। ਫਿਰ ਇਹ ਅਹਿਸਾਸ ਉਦੋਂ ਹੋਇਆ ਜਦੋਂ ਗੁਰੂ ਗਿਆਨ ਨੂੰ ਆਪਣਾ ਆਪ ਸੌਂਪ ਕੇ ਉਸ ਅਨੁਸਾਰ ਜਿਉਣਾ ਸ਼ੁਰੂ ਕਰ ਦਿੱਤਾ, ਆਪਣੀਆਂ ਚਲਾਕੀਆਂ ਨਹੀਂ, ਕਿਉਂਕਿ ਮੈਨੂੰ ਤਾਂ ਕਾਲੇ ਗੋਰੇ ਨੀਲੇ ਪੀਲੇ ਦਿਖਾਈ ਦੇ ਰਹੇ, ਮੈਨੂੰ ਪੜ੍ਹੇ ਲਿਖੇ ਤੇ ਅਨਪੜ੍ਹ ਦਿਖਾਈ ਦੇ ਰਹੇ, ਮੈਨੂੰ ਅਮੀਰ ਤੇ ਗਰੀਬ ਦਿਸਦੇ ਪਏ ਨੇ। ਮੇਰੀ ਅਕਲ ਮੈਨੂੰ ਸਿਖਾ ਰਹੀ ਹੈ ਕਿ ਇਹ ਬੰਦਾ ਤਾਕਤਵਰ ਹੈ, ਕਮਜ਼ੋਰ ਹੈ। ਮੇਰਾ ਦਿਮਾਗ ਮੈਨੂੰ ਕਹਿ ਰਿਹਾ ਕਿ ਇਹ ਬੰਦਾ ਧਰਮੀ ਹੈ ਤੇ ਇਹ ਬੰਦਾ ਚੋਰ ਹੈ। ਮੇਰੀ ਦ੍ਰਿਸ਼ਟੀ ਜਿਹੜੀ ਹੈਗੀ ਜੋ ਮੈਂ ਬਾਹਰੋਂ ਸਿੱਖ ਰਿਹਾ, ਉਹ ਮੈਨੂੰ ਦੱਸ ਰਹੀ ਹੈ ਕਿ ਇਹ ਚੰਗਾ ਹੈ, ਮਾੜਾ ਹੈ। ਪਰ ਗੁਰੂ ਦੇ ਗਿਆਨ ਨੂੰ ਜਦੋਂ ਸੌਂਪਿਆ, ਜਦੋਂ ਸਾਰਿਆਂ 'ਚ ਰਾਮ ਨੂੰ ਹਦੂਰ ਹੋ ਕੇ ਦੇਖ ਲਿਆ ਕਿ ਸਾਰਿਆਂ 'ਚ ਇੱਕ ਪ੍ਰਮਾਤਮਾ ਦੀ ਜੋਤ ਭਰਪੂਰ, ਸਰਬ ਰਹਿਆ ਭਰਪੂਰੇ, ਫਿਰ ਹੁਣ ਉਹ ਇਹ ਜਿਹੜੀ ਅਸੀਂ ਅਲੱਗ-ਅਲੱਗ ਵਿਤਕਰੇ ਕਰ ਰਹੇ ਸੀ ਉਹ ਮੁੱਕ ਗਏ। ਹੁਣ ਇਹ ਨਹੀਂ ਲੱਗਦਾ ਕਿ ਸਾਧ ਵਿੱਚ ਰੱਬ ਜ਼ਿਆਦਾ ਤੇ ਚੋਰ ਵਿੱਚ ਘੱਟ ਹੈ, ਨਹੀਂ ਹੈਗਾ, ਦੋਨਾਂ 'ਚ ਹੀ ਬਰਾਬਰ। ਬਸ ਉਹ ਉਹਦੇ ਨੇੜੇ ਜ਼ਿਆਦਾ ਹੋ ਗਿਆ, ਉਹਨੇ ਉਹ ਗੁਣ ਲੈ ਲਏ, ਉਹ ਦਇਆ ਕਰ ਰਿਹਾ, ਉਹ ਪਿਆਰ ਕਰ ਰਿਹਾ, ਉਹ ਚੋਰੀਆਂ ਕਰ ਰਿਹਾ, ਨੁਕਸਾਨ ਕਰ ਰਿਹਾ, ਬਸ ਫਰਕ ਇੰਨਾ ਕਿ ਉਹਨੇ ਅੱਖਾਂ ਮੀਟੀਆਂ ਹੋਈਆਂ ਬਸ। ਤੇ ਜਦੋਂ ਕੋਈ ਇਹੋ ਜਿਹੀਆਂ ਅੱਖਾਂ ਮੀਟ ਕੇ ਉਹੋ ਜਿਹੇ ਕਰਮ ਕਰ ਵੀ ਰਿਹਾ ਤੇ ਮੈਂ ਉਹਦੀਆਂ ਗਲਤੀਆਂ ਕੱਢਣ ਦੀ ਬਜਾਏ ਮੈਂ ਆਪਣੇ ਵੱਲ ਮੁੜਾਂ ਕਿ ਮੇਰੇ ਅੰਦਰ ਵੀ ਇਹੋ ਜਿਹੀਆਂ ਕਮੀਆਂ ਹੈਗੀਆਂ ਨੇ ਬਹੁਤ ਸਾਰੀਆਂ, ਮੈਂ ਉਹਨਾਂ ਤੇ ਵਰਕ ਕਰਾਂ, ਮੈਂ ਵੀ ਉਹ ਬਣਾਂ ਜੋ ਮੈਨੂੰ ਚੰਗੇ ਲੱਗ ਰਹੇ ਨੇ। ਤੋ ਸਾਰੇ ਹੀ ਚੰਗੇ ਹੋ ਜਾਣ ਜੇ ਹਰ ਕੋਈ ਇਸ ਤਰ੍ਹਾਂ ਆਪਣੇ ਅੰਦਰ ਮੁੜੇ। ਪਰ ਇਸ ਸ੍ਰਿਸ਼ਟੀ ਦਾ ਨਿਯਮ ਹੈ, ਉਸ ਪਰਮਾਤਮਾ ਦੀ ਬਣਾਈ ਹੋਈ ਖੇਡ ਹੈ, ਅਲੱਗ-ਅਲੱਗ ਰੰਗਾਂ ਦੇ ਜੀਵ ਨੇ, ਅਲੱਗ-ਅਲੱਗ ਰੰਗਾਂ ਦੀ ਪੂਰੀ ਸ੍ਰਿਸ਼ਟੀ ਹੈ। ਤੋ ਇਹ ਸਮਝ ਆ ਜਾਂਦੀ ਹੈ ਕਿ ਇਹ ਭਾਂਤ ਭਾਂਤ ਦੇ ਜੋ ਮੈਨੂੰ ਅਲੱਗ-ਅਲੱਗ ਨਜ਼ਰ ਆ ਰਹੇ ਨੇ, ਇਹ ਸਾਰਿਆਂ ਦੇ ਵਿੱਚ ਅਲੱਗ-ਅਲੱਗ ਸੁਭਾਅ ਵਾਲੇ, ਅਲੱਗ-ਅਲੱਗ ਬੋਲੀਆਂ ਵਾਲੇ, ਅਲੱਗ-ਅਲੱਗ ਸ਼ਕਲਾਂ ਵਾਲੇ, ਅਲੱਗ-ਅਲੱਗ ਰੰਗਾਂ ਵਾਲੇ, ਇਹ ਸਾਰਿਆਂ ਵਿੱਚ ਹੈ ਤੇ ਇੱਕ ਪ੍ਰਮਾਤਮਾ ਹੀ ਹੈ। ਫੇਰ ਹੀ ਤੇ ਪਿਆਰ ਕਰਾਂਗੇ ਨਾ, ਫੇਰ ਹੀ ਤੇ ਸਤਿਕਾਰ ਕਰਾਂਗੇ ਨਾ, ਫੇਰ ਹੀ ਤੇ ਸਾਡੇ ਅੰਦਰ ਦਇਆ ਆਏਗੀ, ਫੇਰ ਹੀ ਤੇ ਉਹ ਸੰਤੋਖ ਤੇ ਸ਼ੁਕਰਾਨਾ ਵਾਲਾ ਗੁਣ ਆਏਗਾ। ਨਹੀਂ ਤੇ ਡਰਾਂਗੇ, ਫਿਕਰ 'ਚ ਜੀਆਂਗੇ, ਨਫ਼ਰਤ ਲੈ ਕੇ ਆਵਾਂਗੇ, ਈਰਖਾ ਲੈ ਕੇ ਆਵਾਂਗੇ। So at this stage, when we submit ourselves to the divine wisdom, the understanding develops that the divine fills all places and has created the entire world by appearing as life within. So the life, the source of life and life itself in each and every one of us is the same divine, same Lord, Vaheguru, Allah, Ram, Khuda, whatever you call it. ਇੱਕ ਪ੍ਰਮਾਤਮਾ ਆ ਜਿਹੜਾ ਸਾਰਿਆਂ 'ਚ ਹੀ ਹੈ, ਉਹੀ ਰੱਬ ਹੈ, ਵੱਖਰਾ ਨਹੀਂ ਹੈ ਕਿਤੇ, ਸਭ ਵਿੱਚ ਹੀ ਹੈ, ਸਭ ਮੈਂ ਜੋਤ। ਅਗਲੀ ਪੰਕਤੀ ਦੇਖੋ, ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜੋ ਅੰਦਰ ਬਾਹਰ ਹਰ ਥਾਂ ਇੱਕੋ ਪ੍ਰਮਾਤਮਾ ਵਸਿਆ ਹੋਇਆ ਆ, ਉਸ ਨਾਲ ਮਿਲ ਕੇ ਭਾਵ ਉਸ ਨੂੰ ਸਮਰਪਿਤ ਹੋ ਕੇ, ਉਸ ਨੂੰ ਸਮਰਪਿਤ ਹੋਣ ਦਾ ਮਤਲਬ ਜੋ ਉਹ ਕਹਿ ਰਿਹਾ ਉਸ ਅਨੁਸਾਰ ਜਿਉਣਾ, ਉਹਦੇ ਹੁਕਮ ਨੂੰ ਮੰਨਣਾ। ਉਸ ਦੇ ਸੇਵਕ ਆਪਣੇ ਜੀਵਨ ਵਿੱਚ ਮੰਗਲ ਭਾਵ ਖੁਸ਼ੀਆਂ ਹਾਸਲ ਕਰਦੇ ਹਨ। ਤੋ ਉਸ ਨੂੰ ਸਾਰਿਆਂ 'ਚ ਦੇਖਣਾ। ਹੁਣ ਆ ਜਾਂਦੇ ਮੁੜ ਕੇ ਉੱਥੇ ਹੀ ਲਾਵਾਂ ਦਾ ਪਾਠ ਹੋਇਆ, ਜਿੱਥੇ ਵਿਆਹ ਦੀ ਰਸਮ ਹੈ, ਜਿੱਥੇ ਦੋਨੇ ਜੀ ਬੈਠੇ ਆ, ਗੁਰੂ ਕੋਲੋਂ ਇਹ ਗਿਆਨ ਸੁਣ ਰਹੇ ਨੇ ਕਿ ਦੇਖੋ ਭਾਈ, ਦੋਨਾਂ ਨੇ ਇੱਕ ਦੂਜੇ ਦੇ ਵਿੱਚ ਉਸ ਪ੍ਰਮਾਤਮਾ ਨੂੰ ਪਰਿਪੂਰਨ ਦੇਖਣਾ ਕਿ ਇਹਦੇ ਵਿੱਚ ਵੀ ਓਨਾ ਹੀ, ਮੇਰੇ 'ਚ ਵੀ ਓਨਾ, ਇਹਨੂੰ ਵੀ ਉਹਨੇ ਬਣਾਇਆ, ਮੈਨੂੰ ਵੀ ਉਹਨੇ ਬਣਾਇਆ। ਕਮੀਆਂ ਜੇ ਮੈਂ ਇਹਦੇ 'ਚ ਗਿਣਦਾ ਤੇ ਮੇਰੇ 'ਚ ਵੀ ਨੇ, ਖੂਬੀਆਂ ਜੇ ਮੈਂ ਆਪਣੇ 'ਚ ਗਿਣਦਾ ਨਾ ਤੇ ਇਹਦੇ 'ਚ ਵੀ ਨੇ। ਫਿਰ ਸਤਿਕਾਰ ਹੈ, ਮਿਊਚੁਅਲ ਰਿਸਪੈਕਟ ਹੈ, ਫਿਰ ਪਿਆਰ ਹੈ। ਪਿਆਰ ਜਿੱਥੇ ਹੁੰਦਾ ਨਾ, ਉੱਥੇ ਬੰਦਾ ਕਮੀਆਂ ਨੂੰ ਅਣਗੌਲਿਆ ਕਰ ਜਾਂਦਾ ਹੈ, ਉੱਥੇ ਕਿਸੇ ਦੀ ਕਮੀ ਨਜ਼ਰ ਨਹੀਂ ਆਉਂਦੀ। ਬਸ ਉਹ ਪਿਆਰ ਡਿਵੈਲਪ ਕਿੱਦਾਂ ਹੁੰਦਾ ਹੈ? ਜਦੋਂ ਅਸੀਂ ਇਹ ਦੇਖਣ ਲੱਗ ਜਾਂਦੇ ਹਾਂ ਕਿ ਜੇ ਮੈਂ ਕਿਸੇ ਹੋਰ 'ਚ ਕਮੀਆਂ ਦੇਖ ਰਿਹਾ ਤੇ ਮੇਰੇ 'ਚ ਵੀ ਨੇ, ਜੇ ਮੈਂ ਖੁਦ ਦੀਆਂ ਖੂਬੀਆਂ ਦੇਖ ਰਿਹਾ ਹਾਂ, ਕੁਆਲਿਟੀਆਂ ਦੇਖ ਰਿਹਾ ਕਿ ਮੈਂ ਬੜਾ ਗੁਣਵਾਨ ਹਾਂ, ਤੇ ਉਹਦੇ 'ਚ ਵੀ ਗੁਣ ਹੈਗੇ ਨੇ। ਫਿਰ ਮੰਗਲ, ਫਿਰ ਜੀਵਨ ਦੇ ਵਿੱਚ ਮੰਗਲ, ਖੁਸ਼ੀਆਂ ਹੁੰਦੀਆਂ ਨੇ, ਅਦਰਵਾਈਜ਼ ਨਹੀਂ ਹੁੰਦੀਆਂ। ਜਦੋਂ ਅਸੀਂ ਇਸ ਅਹਿਸਾਸ ਵਿੱਚ ਜੀਂਦੇ ਹਾਂ ਕਿ ਸਾਡੇ ਅੰਦਰ ਬਾਹਰ, ਸਾਡੇ ਦੋਨਾਂ ਜੀਆਂ 'ਚ, ਸਾਡੇ ਪਰਿਵਾਰ 'ਚ, ਸਾਡੇ ਆਲੇ ਦੁਆਲੇ ਸਾਰਿਆਂ 'ਚ ਹੀ ਇੱਕੋ ਹੀ ਪ੍ਰਮਾਤਮਾ ਹੈ, ਪਰ ਫਿਰ ਵੀ ਸਾਰਿਆਂ ਦੇ ਵੱਖਰੇ ਵੱਖਰੇ ਰੰਗ ਰੂਪ, ਸੋਚ, ਬੋਲੀ ਹੋ ਸਕਦੀ ਹੈ, ਔਰ ਇਹ ਸਾਰੇ ਡਿਫਰੈਂਸ ਹੋਣ ਦੇ ਬਾਵਜੂਦ ਵੀ ਮੈਂ ਉਹਨਾਂ ਨੂੰ ਪਿਆਰ ਤੇ ਇੱਜ਼ਤ ਦੇ ਸਕਦਾ ਹਾਂ, ਬਸ ਫਿਰ ਖੁਸ਼ੀ ਹੈ। ਜਦੋਂ ਅਸੀਂ ਸਿਰਫ ਜਿਹੜੇ ਡਿਫਰੈਂਸ ਨੇ ਉਹ ਦੇਖਦੇ ਹਾਂ, ਫਿਰ ਅਸੀਂ ਅੰਦਰੋਂ ਕੁਰੁੱਝਦੇ ਹਾਂ। ਜਦੋਂ ਅਸੀਂ ਡਿਫਰੈਂਸ ਦੇਖ ਕੇ ਕਿ ਅਲੱਗ-ਅਲੱਗ ਅਸੀਂ ਹੈਗੇ ਹਾਂ, ਪਰ ਫਿਰ ਵੀ ਅਸੀਂ ਖੂਬੀਆਂ ਦੇਖਣੀਆਂ ਜਾਣਦੇ ਹਾਂ, ਤੇ ਫਿਰ ਅਸੀਂ ਖੁਸ਼ ਹੁੰਦੇ ਹਾਂ। ਕਦੀ ਦੇਖ ਲਵੋ, ਜਿਹੜੇ ਸਾਡੇ ਦੋਸਤ ਨੇ, ਜਿਹੜੇ ਸਾਡੇ ਪਿਆਰੇ ਨੇ, ਕੀ ਉਹਨਾਂ 'ਚ ਕਮੀਆਂ ਨਹੀਂ ਹੈਗੀਆਂ ਨੇ, ਪਰ ਅਸੀਂ ਉਹਨਾਂ ਦੀਆਂ ਖੂਬੀਆਂ ਵੱਲ ਧਿਆਨ ਦਿੰਦੇ ਹਾਂ। ਇਸ ਕਰਕੇ ਜਦੋਂ ਸਾਡੇ ਕੋਲ ਆਉਂਦੇ ਅਸੀਂ ਖੁਸ਼ ਹੋ ਜਾਂਦੇ ਹਾਂ। ਤੇ ਜਿਨ੍ਹਾਂ ਲੋਕਾਂ ਨੂੰ ਅਸੀਂ ਪਸੰਦ ਨਹੀਂ ਕਰਦੇ, ਜਿਨ੍ਹਾਂ ਦੇ ਸਿਰਫ ਅਸੀਂ ਔਗਣ ਦੇਖਦੇ ਹਾਂ, ਅਸੀਂ ਉਹਨਾਂ ਨੂੰ ਪਸੰਦ ਨਹੀਂ ਕਰ ਰਹੇ, ਉਹ ਸਾਡੇ ਲਾਗੇ ਆਉਣ ਅਸੀਂ ਖੁਸ਼ ਨਹੀਂ ਹੁੰਦੇ, ਭਾਵੇਂ ਉਹਨਾਂ 'ਚ ਗੁਣ ਵੀ ਹੈਗੇ ਨੇ, ਅਸੀਂ ਉਹਨਾਂ ਦੇ ਗੁਣ ਦੇਖਣਾ ਹੀ ਨਹੀਂ ਚਾਹੁੰਦੇ। ਤਾਂ ਖੁਸ਼ੀ ਕਿੱਥੇ ਹੈ? ਜਦੋਂ ਅਸੀਂ ਕਿਸੇ ਦੇ ਔਗਣ ਜਾਂ ਗੁਣ ਦੇਖ ਕੇ ਉਹਨਾਂ ਨਾਲ ਇੱਜ਼ਤ ਮਾਣ ਨਹੀਂ ਕਰਦੇ, ਅਸੀਂ ਉਹਨਾਂ ਨੂੰ ਐਜ਼ it is ਮੰਨਦੇ ਕਿ ਸਭ ਪ੍ਰਮਾਤਮਾ ਦਾ ਹੀ ਰੂਪ ਹੀ ਹੈ। ਇਸੇ ਨੂੰ gurbani ਨੇ ਕਿਹਾ, ਨਾ ਕੋ ਦੁਸ਼ਮਣ ਦੋਖੀਆ ਨਾ ਹੀ ਕੋ ਮੰਦਾ, ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ। ਤੁਸੀਂ ਰੱਬ ਦੇ ਸੇਵਕ ਉਦੋਂ ਹੁੰਦੇ ਹੋ ਜਦੋਂ ਤੁਸੀਂ ਦੋਸਤ ਤੇ ਦੁਸ਼ਮਣ ਅਲੱਗ-ਅਲੱਗ ਨਹੀਂ ਕਰਦੇ। ਹਾਂ ਹੈਗੇ ਨੇ, ਇਹ ਚੰਗੇ ਨੇ, ਮੈਂ ਉਹਨਾਂ ਨੂੰ ਮਿਲਦਾ, ਉਹਨਾਂ 'ਚ ਕੁਝ ਨਾ ਕੁਝ ਇਹੋ ਜਿਹਾ ਹੈਗਾ ਜਿਹੜਾ ਮੇਰਾ ਨੁਕਸਾਨ ਨਾ ਕਰਨ, ਇਸ ਕਰਕੇ ਦੂਰੀ ਬਣਾਈ ਆ, ਪਰ ਹੈਗਾ ਰੱਬ ਦਾ ਹੀ ਰੂਪ ਹੈ। ਫਿਰ ਤੁਹਾਡੇ ਅੰਦਰ ਇੱਕ ਸੰਤੋਖ, ਇੱਕ ਖੁਸ਼ੀ, ਇੱਕ ਮੰਗਲ ਹੋਵੇਗਾ। By living in harmony with the divine and surrendering to its presence in all around us, a person gains happiness.
and well-being in life. So the bride and the groom who are sitting in front of Guru Granth Sahib right now, listening to the Laavaan here, again, when they listen it, when they imbibe it, when they internalize this wisdom in their life and exercise it, the same Lord is equally present in both of us. If I look at faults of the other one, I should remember I too have faults of my own. If I am focused on my own qualities, I should not forget that the other person also has qualities. That's love, where you ignore the faults and you just respect and love the other person. Similarly, everyone around us is filled with the same divine source of life. And the more we focus on the essence, on the presence of that Lord in all, the more respectful we become towards all creation around us. And that brings bliss within us. Because when we are focused on faults, on differences, we are never at rest. We remain restless within. ਫਿਰ ਅੰਦਰ ਬੇਚੈਨੀ ਰਹਿੰਦੀ ਜਦੋਂ ਅਸੀਂ ਸਿਰਫ ਫਾਲਟ ਦੇਖਦੇ ਹਾਂ। ਤੋ ਸਾਡੇ ਅੰਦਰ ਉਹ ਹੈਪੀਨੈਸ, ਉਹ ਵੈਲਬੀਇੰਗ ਆਉਂਦੀ ਹੈ ਜਦੋਂ ਅਸੀਂ when we see the one in all. ਅਖੀਰਲੀ ਪੰਕਤੀ ਦੂਸਰੀ ਲਾਵ ਦੀ ਹੈ, ਜਨ ਨਾਨਕ ਦੂਜੀ ਲਾਵ ਚਲਾਈ ਅਨਹਦ ਸ਼ਬਦ ਵਜਾਏ। ਇਹ ਜਿਹੜਾ ਪ੍ਰਮਾਤਮਾ ਹੈ ਨਾ, ਇਹਦੇ ਨਾਲ ਮਿਲ ਕੇ ਜਿਉਣਾ ਹੀ ਦੂਜੀ ਲਾਵ ਹੈ, ਜਿੱਥੇ ਸਾਡੇ ਅੰਦਰ ਉਸ ਰੱਬੀ ਸ਼ੁਕਰਾਨੇ ਤੋਂ, ਉਹਨੂੰ ਰੱਬੀ ਗੁਣਾਂ ਦੇ ਨਾਲ ਆਨੰਦ ਮੰਗਲ ਲਗਾਤਾਰ ਫਿਰ ਪ੍ਰਵਾਹ ਚੱਲਦਾ ਹੈ। ਜਦੋਂ ਮੈਂ ਗੁਰੂ ਗਿਆਨ ਨੂੰ ਆਪਣਾ ਆਪ ਸੌਂਪਿਆ, ਫਿਰ ਮੈਂ ਮੇਰੀ ਮੁੱਕੀ, ਮੈਂ ਸਾਰਿਆਂ 'ਚ ਇੱਕ ਨੂੰ ਦੇਖਣਾ ਸ਼ੁਰੂ ਕੀਤਾ ਕਿ ਔਗਣ ਜੇ ਮੈਂ ਦੂਜੇ 'ਚ ਦੇਖਦਾ ਤੇ ਮੇਰੇ 'ਚ ਵੀ ਹੈਗੇ ਨੇ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਪਿਆ। ਜੇ ਮੈਨੂੰ ਸਿਰਫ ਆਪਣੇ ਗੁਣ ਦਿਖਾਈ ਦੇ ਰਹੇ ਕਿ ਮੈਂ ਬੜਾ ਸਿਆਣਾ, ਮੈਂ ਬੜਾ ਧਰਮੀ, ਤੇ ਗੁਣ ਦੂਜਿਆਂ 'ਚ ਵੀ ਹੈਗੇ ਨੇ। ਹੁਣ ਉਹ ਬਰਾਬਰੀ ਆਉਣ ਲੱਗ ਗਈ, ਉੱਥੇ ਅੰਦਰ ਖੁਸ਼ੀ ਆਉਣ ਲੱਗ ਗਈ ਕਿ ਮੈਨੂੰ ਲੋੜ ਨਹੀਂ ਹੈ ਕਿਸੇ ਨਾਲ ਖਿਜਣ ਦੀ, ਖਪਣ ਦੀ, ਮੈਂ ਐਡਜਸਟ ਕਰ ਸਕਦਾ ਹਾਂ। ਤੋ ਜਿਵੇਂ ਘਰ ਪਰਿਵਾਰ ਦੇ ਵਿੱਚ ਅਸੀਂ ਐਡਜਸਟ ਕਰਦੇ ਹਾਂ ਜਿਨ੍ਹਾਂ ਨਾਲ ਪਿਆਰ ਕਰਦੇ ਹਾਂ, ਇਸੇ ਤਰ੍ਹਾਂ ਹੀ ਬਾਕੀ ਸਾਰੀ ਦੁਨੀਆ ਨਾਲ ਵੀ ਕਰ ਸਕਦੇ ਹਾਂ। ਸਾਨੂੰ ਦੂਜਿਆਂ ਨਾਲ ਰਹਿਣਾ ਆਉਂਦਾ ਹੈ ਫਿਰ। ਤੋ ਉਸ ਪਰਮਾਤਮਾ ਨੂੰ ਮਿਲਣਾ, ਗੁਰੂ ਗਿਆਨ ਨੂੰ ਆਪਣਾ ਆਪ ਸੌਂਪ ਕੇ, ਜਿਹਦੇ ਸ਼ੁਕਰਾਨੇ ਵਿੱਚ ਰੱਬੀ ਗੁਣਾਂ ਦੇ ਨਾਲ ਸਾਡੇ ਜੀਵਨ ਦੇ ਅੰਦਰ ਲਗਾਤਾਰ ਅਨਹਦ, ਅਨਹਦ ਹੁੰਦਾ ਜਿਹਦੀ ਕੋਈ ਹੱਦ ਨਹੀਂ, ਜਿੱਥੇ ਜਿਹੜੀ ਚੀਜ਼ ਰੁਕ ਨਹੀਂ ਰਹੀ ਕਿਤੇ, ਕੰਟੀਨਿਊਸ ਲਗਾਤਾਰ ਫਿਰ ਅੰਦਰ ਆਨੰਦ ਬਣ ਜਾਂਦਾ ਹੈ। ਸ਼ਬਦ ਵਜਾਏ, ਸ਼ਬਦ ਵੱਜ ਰਹੇ ਨੇ ਫਿਰ ਅੰਦਰ ਅੰਦਰ ਗਿਆਨ ਨੂੰ ਅਸੀਂ ਆਪਣਾ ਆਪ ਸੌਂਪਿਆ ਹੋਇਆ, ਅੰਦਰ ਖੁਸ਼ੀਆਂ ਦੇ ਵਾਜੇ ਵੱਜ ਰਹੇ ਨੇ। ਉਹ ਖੁਸ਼ੀਆਂ ਜਿਹੜੀਆਂ ਜਾਂਦੀਆਂ ਨਹੀਂ। ਨਾਨਕ ਭਗਤਾਂ ਸਦਾ ਵਿਗਾਸ, ਕਿਉਂਕਿ ਉਸ ਨੂੰ ਸੁਣ ਰਹੇ ਨੇ, ਉਸ ਸਤ ਗੁਰ ਨੂੰ, ਸਦਾ ਨਾਲ ਨਿਭਣ ਵਾਲੇ ਰੱਬੀ ਗਿਆਨ, ਰੱਬੀ ਹੁਕਮ ਨੂੰ, ਉਹਨੂੰ ਸੁਣ ਕੇ ਉਹਨੂੰ ਸਮਰਪਿਤ ਜਿਹੜੇ ਨੇ, ਸੁਣਿਆ ਦੁੱਖ ਪਾਪ ਕਾ ਨਾਸ, ਅੰਦਰੋਂ ਦੁੱਖ ਵੀ ਮਿਟ ਗਏ, ਡਰ ਫਿਕਰ ਚਿੰਤਾਵਾਂ ਮਿਟ ਗਈਆਂ, ਵਿਕਾਰ ਮਿਟ ਗਏ, ਪਾਪ।
ਤੇ ਹੁਣ ਸਦਾ ਵਿਗਾਸ। This is the second laav, where a steady flow of inner joy grows through gratitude. By submitting ourselves to the divine within, to the divine guidance, to the divine wisdom, and living according to it, we live in bliss. Continuous. Anhad means continuous, unhindered. That unhindered happiness, that unhindered peace within comes when we live as per the divine wisdom. ਜਦੋਂ ਅਸੀਂ ਸਤਿਗੁਰ ਦੇ ਗਿਆਨ ਦੇ ਨਾਲ ਜੀਨੇ, ਸਾਡੇ ਅੰਦਰ ਉਹ ਪਿਆਰ ਆਉਂਦਾ ਜਿਹਦੇ ਨਾਲ ਅਸੀਂ ਇੱਕ ਦੂਜੇ ਨਾਲ ਰਹਿ ਸਕਦੇ ਹਾਂ। ਸਤਿਗੁਰੂ ਕਿਰਪਾ ਕਰੇ, ਅਸੀਂ ਬਾਣੀ ਦੀ ਵਿਚਾਰ ਦੇ ਨਾਲ ਜੁੜਦੇ ਰਹੀਏ ਤੇ ਜੋ ਵੀ ਸੁਣਦੇ ਹਾਂ, ਥੋੜਾ ਥੋੜਾ ਹੀ ਕਰਕੇ ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਉਹਨੂੰ ਉਤਾਰੀਏ ਤਾਂ ਬਹੁਤ ਵੱਡੇ ਚੇਂਜ ਹੋ ਸਕਦੇ, ਬੜੇ ਵੱਡੇ ਬਦਲਾਵ ਸਾਡੀ ਲਾਈਫ 'ਚ ਹੋ ਜਾਂਦੇ ਆ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਬਦਲ ਦਿੰਦੀਆਂ ਨੇ। ਰੋਜ਼ਾਨਾ ਰੋਜ਼ਾਨਾ gurbani ਨੂੰ ਪੜ੍ਹੀਏ, ਸੁਣੀਏ ਤੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ। ਇਹ ਜ਼ਿੰਦਗੀ, ਇਹ ਸੰਸਾਰ ਬਹੁਤ ਸੋਹਣਾ ਹੈ, ਪਰਮਾਤਮਾ ਦਾ ਘਰ ਹੈ ਸਾਡੀ ਜ਼ਿੰਦਗੀ, ਸਾਡਾ ਸਰੀਰ ਵੀ ਤੇ ਸਾਰੀ ਦੁਨੀਆ ਵੀ। ਤੇ ਜੇ ਉਹਦਾ ਘਰ ਹੈ ਤੇ ਕਿੰਨਾ ਸੋਹਣਾ ਹੈ। ਅਸੀਂ ਕਿਉਂ ਇਹਦੇ 'ਚ ਬਦਸੂਰਤੀ ਲੱਭ ਰਹੇ, ਕਿਉਂ ਕਮੀਆਂ ਲੱਭ ਰਹੇ ਹਾਂ? ਜਦੋਂ ਲੱਭਾਂਗੇ ਤੇ ਦੁਖੀ ਰਹਾਂਗੇ। ਚਲੋ ਇਸ ਦੇ ਵਿੱਚ ਉਸ ਨੂੰ ਹੀ ਦੇਖੀਏ, ਉਸੇ ਨੂੰ, ਪਰਮਾਤਮਾ ਨੂੰ ਦੇਖੀਏ, ਉਸੇ ਗੋਡ, ਅੱਲਾ, ਰਾਮ, ਖੁਦਾ ਨੂੰ ਦੇਖੀਏ ਤੇ ਫਿਰ ਕਿਉਂ ਨਾ ਸਾਡੇ ਦਿਲ 'ਚ ਪਿਆਰ ਤੇ ਖੁਸ਼ੀਆਂ ਭਰ ਜਾਣ। ਗੁਰੂ ਕਿਰਪਾ ਕਰੇ, ਬਾਣੀ ਦੀ ਵਿਚਾਰ ਦੇ ਨਾਲ ਜੁੜਦੇ ਰਹੀਏ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।